ਸੂਹੀ ਮਹੱਲਾ ਚੌਥਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰ ਜਨ ਅਰੋਗ ਪਏ। ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਏ। ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦੀ ਕੋ ਵਿਰਲਾ ਛੂਟੇ, ਤਿਸ ਜਨ ਕੋ ਹਉ ਬਲਿਹਾਰੀ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰ। ਨਾਨਕ ਆਪੇ ਵੇਖ ਹਰ ਬਿਗਸੇ, ਗੁਰਮੁਖ ਬ੍ਰਹਮ ਵਿਚਾਰ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੇ ਗੁਰ ਸਵਾਰੀ ਸਾਧ ਸੰਗਤ, ਅੱਜ ਦਾ ਪਾਵਨ ਪਵਿੱਤਰ ਮੁਖਵਾਕ ਜੋ ਸਾਹਿਬਾਂ ਦਾ ਬਖਸ਼ਿਸ਼ ਹੋਇਆ ਹੈ, ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਰਹਾਉ ਵਾਲੀਆਂ ਤੁਕਾਂ ਦੇ ਵਿੱਚ ਸਮਝਾਉਣਾ ਕਰਦੇ ਹਨ ਇਸ ਸ਼ਬਦ ਦੇ ਵਿੱਚ ਕਿ ਉਹਨਾਂ ਦੇ ਰੋਗ ਦੂਰ ਹੋ ਜਾਂਦੇ ਨੇ। ਮੇਰੇ ਰਾਮ ਹਰ ਜਨ ਅਰੋਗ ਭਏ, ਕਿ ਐ ਪਰਮਾਤਮਾ ਉਹਨਾਂ ਦੇ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ, ਉਹਨਾਂ ਦੇ ਸਭ ਰੋਗ ਦੂਰ ਹੋ ਜਾਂਦੇ ਨੇ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਅਨੁਸਾਰ ਚੱਲਣਾ ਕੀਤਾ ਹੈ, ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨੂੰ ਮੰਨਣਾ ਕੀਤਾ ਹੈ, ਜਿਹੜੇ ਗੁਰੂ ਦੇ ਬਚਨਾਂ ਤੇ ਖਰੇ ਉਤਰਦੇ ਨੇ। ਜੇ ਇਸ ਤਰ੍ਹਾਂ ਕਹਿ ਦਈਏ ਕਿ ਉਹਦਾ ਭਾਣਾ ਸੱਤ ਕਰਕੇ ਮੰਨਦੇ ਨੇ, ਤਾਂ ਕਿਹੜੇ ਰੋਗ ਨੇ ਜਿਹੜੇ ਪਾਤਸ਼ਾਹ ਆਖਦੇ ਨੇ ਦੂਰ ਹੋ ਜਾਂਦੇ? ਉਹ ਫਿਰ ਮਹਾਰਾਜ ਨੇ ਜਿਹੜਾ ਰੋਗ ਹੈ ਉਹਨਾਂ ਦੀਆਂ ਉਦਾਹਰਨਾਂ ਦੇ ਕਰਕੇ ਇਸ ਸ਼ਬਦ ਦੇ ਵਿੱਚ ਸਮਝਾਉਣਾ ਕੀਤਾ ਕਿ ਬੰਦਿਆ ਸਰੀਰਕ ਰੋਗ ਨੇ। ਸੋ ਮਹਾਰਾਜ ਫਿਰ ਇਸ ਸ਼ਬਦ ਦੀ ਆਰੰਭਤਾ ਕਰਦੇ ਨੇ, ਜਿਨ ਕੇ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਰਹਾਉ ਵਾਲੀਆਂ ਤੁਕਾਂ ਕੇ ਅਰੋਗ ਪਏ। ਸੋ ਮਹਾਰਾਜ ਆਰੰਭ ਕਰਦੇ ਨੇ ਪਾਤਸ਼ਾਹ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਵਸ ਜਾਏ, ਅਕਾਲ ਪੁਰਖ ਦਾ ਵਾਸਾ ਹੋ ਜਾਏ, ਰੱਬ ਦੇ ਨਾਮ ਨੂੰ ਜਪੇ, ਤਿਨ ਕੇ ਸਭ ਰੋਗ ਗਵਾਏ। ਕਹਿੰਦੇ ਉਹਨਾਂ ਦੇ ਸਾਰੇ ਹੀ ਰੋਗ ਖਤਮ ਹੋ ਜਾਂਦੇ ਨੇ, ਉਹ ਅਰੋਗ ਹੋ ਜਾਂਦੇ ਨੇ। ਦੁਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾ ਮਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋਈ। ਉਹਨਾਂ ਦੇ ਸਭ ਰੋਗ ਖਤਮ ਹੋ ਜਾਂਦੇ ਨੇ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ, ਔਖਦ ਦਾ ਭਾਵ ਦਵਾ ਦਾਰੂ, ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ। ਜਦੋਂ ਵੈਦ ਗੁਰੂ ਬਣ ਜਾਏ, ਜਦੋਂ ਵੈਦ ਹੀ ਪਰਮਾਤਮਾ ਹੋ ਜਾਏ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੂੰ ਵੈਦ ਕੋਲ ਲਿਜਾਇਆ ਗਿਆ ਕਿ ਭਾਈ ਇਹਦੀ ਨਬਜ਼ ਚੈੱਕ ਕਰਕੇ ਪਤਾ ਕਰੋ ਇਹਨੂੰ ਹੋਇਆ ਕੀ। ਨਾ ਇਹ ਸਹੀ ਤਰ੍ਹਾਂ ਕਿਤੇ ਟਿਕ ਕੇ ਬਹਿੰਦਾ। ਪਾਤਸ਼ਾਹ ਦੇ ਮਾਤਾ ਪਿਤਾ ਲੈ ਗਏ ਨਾ ਗੁਰੂ ਨਾਨਕ ਪਾਤਸ਼ਾਹ ਵੈਦ ਦੇ ਕੋਲ, ਹਕੀਮ ਡਾਕਟਰ ਕਹਿ ਲਈਏ, ਹਕੀਮ ਕਹਿ ਲਈਏ, ਵੈਦ ਕਹਿ। ਇਹ ਨਾ ਤਾਂ ਪ੍ਰਸ਼ਾਦਾ ਸਹੀ ਤਰ੍ਹਾਂ ਛਕਦਾ, ਨਾ ਤਾਂ ਘਰ ਬਹਿੰਦਾ, ਕੇਵਲ ਰੱਬ ਦੇ ਨਾਮ ਨੂੰ ਹੀ ਜਪਦਾ ਰਹਿੰਦਾ। ਇਹ ਲੱਗਦਾ ਇਹਨੂੰ ਉੱਪਰਲੀ ਕਸਰ ਹੈ। ਜਿਸ ਤਰ੍ਹਾਂ ਅਸੀਂ ਲੈ ਜਾਂਦੇ ਹਾਂ ਜੀ ਮਾਈਆਂ ਨੂੰ, ਭੈਣਾਂ ਨੂੰ ਜਾਂ ਵੀਰਾਂ ਨੂੰ, ਇਹਨੂੰ ਉੱਪਰਲੀ ਕਸਰ ਹੈ ਜੀ, ਫਲਾਨੀ ਥਾਂ 'ਤੇ ਲੈ ਜਾਓ, ਇਹਨੂੰ ਭੂਤ ਚਿੰਬੜ ਗਏ। ਤਾਂ ਜੇ ਗੁਰਬਾਣੀ ਤੇ ਪੁੱਛਿਆ ਜਾਵੇ ਅਸਲੀ 'ਚ ਭੂਤ ਹੈ ਕੌਣ, ਸਭ ਤੋਂ ਵੱਡੇ ਭੂਤ ਕੌਣ ਨੇ, ਤੇ ਫਿਰ ਗੁਰਬਾਣੀ ਦੀਆਂ ਤੁਕਾਂ ਜਦੋਂ ਅਸੀਂ ਵਿਚਾਰਾਂਗੇ ਤਾਂ ਸਮਝ ਆ ਜਾਏਗੀ ਕਿਹੜੇ ਭੂਤ ਦੀ ਗੱਲ ਕਰਦੇ ਨੇ। ਮਰਨ ਤੋਂ ਬਾਅਦ ਜਿਨ੍ਹਾਂ ਸਮਝ ਲਿਆ ਸੀ ਕਿ ਜਿਹੜੀ ਆਤਮਾ ਭਟਕਦੀ ਆ ਭੂਤ ਹੈ। ਸਮਾਜ ਆਖਦੇ ਨੇ ਕਲਮੇ ਪ੍ਰੇਤ, ਕਲਮੇ ਪ੍ਰੇਤ ਜਿਨੀ ਰਾਮ ਨਾ ਪਛਾਤਾ। ਕਹਿੰਦੇ ਕਲਯੁਗ ਦੇ ਸਮੇਂ ਦੇ ਵਿੱਚ, ਇਸ ਸਮੇਂ ਦੇ ਵਿੱਚ ਭੂਤ ਉਹ ਨੇ ਜਿਹੜੇ ਰੱਬ ਦੇ ਨਾਮ ਨੂੰ ਨਹੀਂ ਜਪਦੇ। ਭਲਿਆ ਤੈਨੂੰ ਕਿਸੇ ਭੂਤ ਤੋਂ ਡਰਨ ਦੀ ਲੋੜ ਨਹੀਂ, ਤੂੰ ਤਾਂ ਆਪ ਹੀ ਬਹੁਤ ਵੱਡਾ ਭੂਤ ਹੈ। ਤੂੰ ਨਾਮ ਨਹੀਂ ਜਪਦਾ, ਸੇਵਾ ਨਹੀਂ, ਸਿਮਰਨ ਨਹੀਂ, ਕਦੇ ਮਹਾਂਪੁਰਸ਼ਾਂ ਦੀ ਸੇਵਾ ਨਹੀਂ, ਕਦੇ ਗੁਰੂ ਘਰ ਨਹੀਂ ਗਿਆ। ਕਹਿੰਦੇ ਭੂਤ ਦਾ ਕੰਮ ਵੀ ਤਾਂ ਇਹੀ ਹੈ, ਉਹ ਵੀ ਭਟਕਦਾ ਹੈ, ਤੂੰ ਵੀ ਭਟਕ ਰਿਹਾ ਹੈ, ਤੈਨੂੰ ਵੀ ਟਿਕਾਓ ਕਿਤੇ ਨਹੀਂ, ਇੱਧਰ ਦਰ ਚਲ ਗਿਆ, ਉੱਧਰਲੇ ਦਰ ਚਲ ਗਿਆ, ਨਾ ਸੇਵਾ ਨਾ ਸਿਮਰਨ ਨਾ ਰੱਬ ਦੇ ਨਾਮ ਨੂੰ ਜਪਿਆ। ਕਹਿੰਦੇ ਤੂੰ ਕਿਹੜਾ ਭੂਤ ਨਾਲੋਂ ਘੱਟ ਹੈ, ਤੈਨੂੰ ਭਲਿਆ ਭੂਤ ਲੱਭਣ ਦੀ ਲੋੜ ਨਹੀਂ, ਤੂੰ ਆਪ ਹੀ ਬਹੁਤ ਵੱਡਾ ਭੂਤ ਹੈ। ਜੇਕਰ ਇੱਦਾਂ ਹੋਏ ਕਿਤੇ ਭੂਤ ਸਾਹਮਣੇ ਆਂਦਾ ਹੋਵੇ, ਤੈਨੂੰ ਦੇਖ ਕੇ ਸ਼ਾਇਦ ਉਹ ਫਿਰ ਦੁਬਾਰਾ ਮਰ ਜਾਏਗਾ, ਜਿਸ ਤਰ੍ਹਾਂ ਦੇ ਬੰਦੇ ਦੇ ਹਾਲਾਤ ਨੇ। ਭੂਤ ਸਾਹਮਣੇ ਆ ਰਿਹਾ, ਉਹ ਮਰਿਆ ਹੋਇਆ, ਮਰ ਕੇ ਭੂਤ ਜੂਨੀ ਪੈ ਗਿਆ, ਵੀ ਸਮਝਦੇ ਨਾ। ਜੇ ਬੰਦਿਆ ਕਿ ਤੈਨੂੰ ਦੇਖ ਲਏ, ਨਾ ਸੇਵਾ ਨਾ ਸਿਮਰਨ, ਨਿੰਦਾ ਚੁਗਲੀ ਵਹਿਮ ਭਰਮ, ਉਹ ਤੈਨੂੰ ਦੇਖ ਕੇ ਭੂਤ ਵੀ ਮਰ ਜਾਏਗਾ ਮੇਰੇ ਖਾਨਾ, ਉਹ ਦੁਬਾਰਾ ਮਰ ਜਾਏਗਾ। ਸੋ ਭਲਿਆ ਤੂੰ ਮਾਲਕ ਦੇ ਨਾਮ ਨੂੰ ਜਪਣਾ ਕਰ। ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਨੇ ਅੰਤਰ ਆਪਣੇ ਹਿਰਦੇ ਦੇ ਵਿੱਚ, ਜਿਨ ਕੇ ਅੰਤਰ, ਅੰਤਰ ਦਾ ਭਾਵ ਹਿਰਦੇ ਦੇ ਵਿੱਚ, ਜਿਨ ਕੇ ਅੰਤਰ ਵਸਿਆ ਮੇਰਾ ਹਰ ਹਰ। ਕਹਿੰਦੇ ਇੱਥੇ ਹਿਰਦੇ ਦੇ ਵਿੱਚ ਮਾਲਕ ਦੇ ਨਾਮ ਨੂੰ ਵਸਾ ਲਾ, ਬਾਹਰਲੀ ਦਿਖਾਵਾ ਛੱਡ ਦੇ।
ਛੱਡ ਦੇ ਬਾਹਰ ਲੋਕਾਂ ਸਾਹਮਣੇ ਲੋਕਾਚਾਰੀ ਕਰਕੇ ਕਿ ਕੋਈ ਦੇਖ ਰਿਹਾ ਹੈ ਮੈਨੂੰ, ਤਾਂ ਰੱਬ ਦੇ ਨਾਮ ਨੂੰ ਜਪਾ, ਲੋਕੀ ਜ਼ਿਆਦਾ ਭਗਤ ਆਖਣਗੇ। ਕਹਿੰਦੇ ਨਹੀਂ, ਤੁਰਿਆ ਜਾਂਦਾ ਰੱਬ ਦੇ ਨਾਮ ਨੂੰ ਵਾਹਿਗੁਰੂ ਜਪੀ ਜਾ। ਮਹਾਂਪੁਰਸ਼ਾਂ ਨੇ ਇੱਕ ਉਹਨਾਂ ਨੇ ਤਰੀਕਾ ਦੱਸਿਆ, ਤੁਰਦੇ ਹੋਏ ਕਿੱਦਾਂ ਨਾਮ ਜਪੀਏ। ਉਹ ਕਹਿੰਦੇ ਦੋ ਲੱਤਾਂ ਰੱਬ ਨੇ ਦਿੱਤੀਆਂ ਨੇ ਨਾ, ਦੋ ਲੱਤਾਂ ਦੇ ਨਾਲ ਇੱਕ ਨਾਲ ਵਾਹੇ, ਇੱਕ ਦੇ ਨਾਲ ਗੁਰੂ, ਵਾਹਿਗੁਰੂ ਵਾਹਿਗੁਰੂ ਤੁਰਦਾ ਜਾ ਵੀ ਤੇਰਾ ਸਿਮਰਨ ਹੋ ਜਾਏਗਾ। ਤਰੀਕਾ ਹੈ ਜੀ ਆਪੋ ਆਪਣਾ ਨਾਮ ਜਪਣ ਦਾ। ਤੇਰੇ ਜਿੰਨੇ ਕਦਮ ਚੱਲੇ ਨੇ ਗੁਰੂ ਘਰ ਵਿੱਚ ਲੇਖੇ ਵਿੱਚ ਲੱਗ ਜਾਣਗੇ। ਇੱਕ ਕਦਮ ਦੇ ਨਾਲ ਵਾਹੇ, ਦੂਜੇ ਦੇ ਨਾਲ ਗੁਰੂ, ਵਾਹਿਗੁਰੂ ਵਾਹਿਗੁਰੂ ਤੁਰਿਆ ਜਾ, ਰੱਬ ਦੇ ਨਾਮ ਨੂੰ ਜਪੀ ਜਾ। ਕੋਈ ਹਰੀ ਹਰੀ ਕਹਿ ਲੈ, ਕੋਈ ਅੱਲਾ ਅੱਲਾ ਕਹਿ ਲੈ, ਜਪਣਾ ਤਾਂ ਨਾਮ ਹੈ ਨਾ, ਪਰ ਤੇਰੇ ਹਿਰਦੇ ਦੇ ਵਿੱਚ ਵਸ ਜੇ, ਪਰ ਕਿਸੇ ਨੂੰ ਦੱਸੀ ਨਾ ਕਿ ਮੈਂ ਬਹੁਤ ਧਰਮੀ ਹਾਂ ਜੀ, ਮੈਂ ਨਾਮ ਬਹੁਤ ਜਪਦਾ, ਮੈਂ ਇਤਨੇ ਵਜੇ ਉੱਠਦਾ ਹਾਂ। ਹੰਕਾਰ ਨਾ ਹੋਵੇ, ਕਿਸੇ ਨੂੰ ਸਮਝਾਉਣ ਖਾਤਰ ਦੱਸਣਾ ਪੈ ਜੇ ਉਹ ਵੱਖਰੀ ਗੱਲ ਹੈ। ਸਾਧ ਸੰਗਤ, ਸਮਝਾਉਣ ਖਾਤਰ ਨੂੰ ਗੁਰੂ ਪਾਤਸ਼ਾਹ ਨੇ ਬਾਣੀ ਵਿੱਚ ਤੁਕਾਂ ਵੀ ਲਿਖ ਦਿੱਤੀਆਂ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹ ਕੋਈ ਹੰਕਾਰ ਨਹੀਂ ਹੈ, ਇਹ ਤਾਂ ਦੁਨੀਆ ਨੂੰ ਰੱਬ ਨਾਲ ਜੋੜਨਾ ਹੈ, ਇੱਕ ਸਿੱਖਿਆ ਦੇਣੀ ਹੈ। ਸਿੱਖਿਆ ਵੱਖਰੀ ਹੁੰਦੀ ਆ, ਹੰਕਾਰ ਵੱਖਰਾ ਹੁੰਦਾ। ਕਿਤੇ ਸਿੱਖਿਆ ਨੂੰ ਹੰਕਾਰ ਦੇ ਵਿੱਚ ਨਾ ਜੋੜ ਲੈਣਾ, ਭੁਲੇਖਾ ਪੈ ਜਾਏਗਾ। ਫਿਰ ਜਿਹੜਾ ਫਿਰ ਰੱਬ ਦਾ ਨਾਮ ਜਪਾ ਰਿਹਾ ਹੈ, ਜਿਹੜਾ ਸੰਗਤ ਵਿੱਚ ਗੁਰੂ ਦੇ ਸ਼ਬਦ ਨੇ, ਫਿਰ ਅਸੀਂ ਸਾਫ਼ ਸਮ-, ਸਮਝ ਲੱਗਾ ਕਿ, ਕਿ ਭਾਈ ਹੰਕਾਰ ਨਾਲ ਲਿਖੇ ਹੋਏ ਨੇ। ਨਹੀਂ ਭਾਈ, ਸਿੱਖਿਆ ਦੇ ਵਿੱਚ ਤੇ ਹੰਕਾਰ ਦੇ ਵਿੱਚ ਫਰਕ ਹੈ। ਜਿਸ ਤਰ੍ਹਾਂ ਅਧਿਆਪਕ ਕਿਸੇ ਨੂੰ ਸਿੱਖਿਆ ਦੇ ਰਿਹਾ, ਹੁਣ ਬੱਚਿਆਂ ਨੂੰ ਥੋੜ੍ਹੀ ਜਤਾ ਰਿਹਾ ਭਾਈ ਤੁਸੀਂ ਬਹੁਤ ਨਲਾਇਕ ਹੋ, ਮੈਂ ਬਹੁਤ ਹੁਸ਼ਿਆਰ ਹਾਂ, ਮੈਂ ਬਲੈਕ ਬੋਰਡ 'ਤੇ ਸਵਾਲ ਕੱਢ ਕੇ ਤੁਹਾਨੂੰ ਦੱਸ ਰਿਹਾ, ਤੁਸੀਂ ਤਾਂ ਨਲਾਇਕ ਹੋ। ਨਹੀਂ ਭਾਈ, ਉਹਦਾ ਕਾਰਜ ਹੈ, ਉਹ ਸਿੱਖਿਆ ਦੇ ਰਿਹਾ, ਉਹ ਕੋਈ ਹੰਕਾਰ ਨਹੀਂ ਟੀਚਰ ਦਾ। ਉਹ ਤਾਂ ਬੱਚਿਆਂ ਨੂੰ, ਸਿੱਖਿਆਰਥੀਆਂ ਨੂੰ ਸਿਖਾਏਗਾ, ਉਹਨਾਂ ਨੂੰ ਆਪਣੀ ਥਾਂ 'ਤੇ ਬਿਠਾ ਦੇਗਾ। ਹੋ ਸਕਦਾ ਉਹ ਬੱਚਾ ਆਪਣੇ ਅਧਿਆਪਕ ਨਾਲੋਂ ਵੀ ਜ਼ਿਆਦਾ ਤਰੱਕੀ ਕਰ ਲੇ, ਪਰ ਅਧਿਆਪਕ ਨਾਲੋਂ ਵੱਡਾ ਕਦੇ ਨਹੀਂ ਬਣ ਸਕਦਾ, ਸੌ ਜਨਮ ਨਹੀਂ ਬਣ ਸਕਦਾ। ਜਿਸ ਤਰ੍ਹਾਂ ਪੁੱਤਰ ਜਨਮ ਲੈ ਲਏ, ਮਾਤਾ ਪਿਤਾ ਤੋਂ ਵੱਡਾ ਥੋੜ੍ਹੀ ਬਣ ਸਕਦਾ। ਜਿਤਨਾ ਮਰਜ਼ੀ ਵੱਡਾ ਹੋ ਜਾਏ ਜੀ, ਜਿਤਨਾ ਮਰਜ਼ੀ ਪੋਸਟਾਂ 'ਤੇ ਲੱਗ ਜਾਏ, ਪਿਤਾ ਚਾਹੇ ਨੌਕਰੀ 'ਚ ਨਾ ਵੀ ਲੱਗਾ ਹੋਏ, ਉਹ ਦਿਹਾੜੀਦਾਰ ਹੋਏ, ਪੁੱਤਰ ਕਿਤੇ ਜੱਜ ਬਣ ਜੇ, ਮੁੱਖ ਮੰਤਰੀ ਬਣ ਜੇ, ਪ੍ਰਧਾਨ ਮੰਤਰੀ, ਰਾਸ਼ਟਰ ਮੰਤਰੀ ਬਣ ਜੇ, ਰਾਸ਼ਟਰਪਤੀ ਬਣ ਜੇ, ਪਰ ਉਹ ਪਿਤਾ ਤੋਂ ਫਿਰ ਵੀ ਛੋਟਾ ਹੀ ਰਹੇਗਾ, ਕਿਉਂਕਿ ਉਹਨੂੰ ਜਨਮ ਦੇਣ ਵਾਲਾ ਉਹ ਹੈ, ਉਹ ਵੱਡਾ ਹੈ। ਸੌ ਕੀ ਹਜ਼ਾਰ ਕੀ ਜਿਤਨੇ ਮਰਜ਼ੀ ਜਨਮ ਲੈ ਲਾ, ਮਾਤਾ ਪਿਤਾ ਦਾ ਕਰਜ਼ਾ ਬੰਦਿਆ ਤੂੰ ਮੋੜ ਨਹੀਂ ਸਕਦਾ। ਇਸੇ ਤਰ੍ਹਾਂ ਜਿਹੜਾ ਟੀਚਰ ਪੜ੍ਹਾ ਲਿਆ, ਪੜ੍ਹਾ, ਪੜ੍ਹਾ ਰਿਹਾ ਹੈ ਨਾ, ਜਿਹੜਾ ਪੜ੍ਹਾਈ ਕਰਾ ਰਿਹਾ, ਉਹ ਤੋਂ ਵੱਡਾ ਵੀ ਕੋਈ ਨਹੀਂ ਹੋ ਸਕਦਾ। ਇਸੇ ਤਰ੍ਹਾਂ ਗੁਰੂ ਤੋਂ ਵੱਡਾ ਸਿੱਖ ਨਹੀਂ ਹੋ ਸਕਦਾ। ਗੁਰੂ ਨੇ ਕੋਈ ਫਰਕ ਨਹੀਂ ਰੱਖਿਆ, ਆਪੇ ਗੁਰ ਚੇਲਾ ਹੈ ਆਪੇ। ਗੁਰੂ ਨੇ ਫਰਕ ਨਾ ਰੱਖਿਆ, ਗੁਰੂ ਨੇ ਆਪਣੇ ਸਿੱਖਾਂ ਨੂੰ ਆਪਣੀ ਥਾਂ 'ਤੇ ਬਿਠਾ ਦਿੱਤਾ। ਪਰ ਗੁਰੂ ਦੀ ਗੱਲ ਹੋਰ ਹੈ, ਸਿੱਖੀ ਦੀ ਗੱਲ, ਸਿੱਖਾਂ ਦੀ ਗੱਲ ਹੋਰ ਹੈ। ਗੁਰੂ ਦੀ ਪਦਵੀ ਕੋਈ ਸਿੱਖ ਨਹੀਂ ਲੈ ਸਕਦਾ, ਗੁਰੂ ਦੀ ਥਾਂ ਨਹੀਂ ਕੋਈ ਲੈ ਸਕਦਾ। ਇਸੇ ਕਰਕੇ ਗੁਰੂ ਘਰ ਦੇ ਵਿੱਚ ਨਕਲ ਨਹੀਂ ਕੀਤੀ ਜਾਂਦੀ, ਜਿਸ ਤਰ੍ਹਾਂ ਰਾਮਲੀਲਾ ਰਾਸ ਲੀਲਾ ਕੀਤੀ ਜਾਂਦੀ।
ਗੁਰੂ ਘਰ ਦੇ ਵਿੱਚ ਗੁਰੂ ਦੀ ਥਾਂ ਤੇ ਕਿਸੇ ਨੂੰ ਨਹੀਂ ਬਿਠਾਇਆ ਜਾਂਦਾ। ਹੁਣ ਜਾਗਰਤੀ ਆ ਰਹੀ ਹੈ ਲੋਕਾਂ ਦੇ ਵਿੱਚ। ਹੁਣ ਤਾਂ ਦੁਸਹਿਰਾ ਮਨਾਉਣ ਵਾਲੇ ਵੀ, ਰਾਮਲੀਲਾ ਮਨਾਉਣ ਵਾਲੇ ਵੀ, ਉਹ ਵੀ ਆਖਦੇ ਨੇ ਕਿ ਭਾਈ ਇਹ ਗਲਤ ਕਾਰਜ ਹੈ, ਅਸੀਂ ਕਿਸੇ ਨੂੰ ਉਹਦੀ ਥਾਂ ਤੇ ਬਿਠਾ ਦਿੰਦੇ ਹਾਂ, ਸ਼੍ਰੀ ਰਾਮਚੰਦਰ ਦੀ ਥਾਂ ਤੇ ਜਾਂ ਕ੍ਰਿਸ਼ਨ ਦੀ ਥਾਂ ਤੇ। ਇਹ ਤਾਂ ਗੁਰੂ ਸਾਹਿਬਾਂ ਨੇ ਪਹਿਲੇ ਵਰਜਿਤ ਕਰ ਦਿੱਤਾ, ਵਰਜਿਤ ਕਰ ਦਿੱਤਾ ਸੀ, ਰੋਕ ਦਿੱਤਾ ਸੀ। ਮਹਾਰਾਜ ਕਹਿੰਦੇ ਗੁਰੂ ਦੀ ਥਾਂ ਕੋਈ ਨਹੀਂ ਲੈ ਸਕਦਾ। ਇਸੇ ਕਰਕੇ ਗੁਰੂ ਪਾਤਸ਼ਾਹ ਨੇ ਗੱਲ ਹੀ ਮੁਕਾ ਦਿੱਤੀ। ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦੇ ਦਿੱਤੀ। ਮਹਾਰਾਜ ਕਹਿੰਦੇ ਅੱਗੇ ਤੋਂ ਦੇਹ ਧਾਰੀ ਪਰੰਪਰਾ ਖਤਮ। ਖਤਮ ਦਾ ਭਾਵ ਅੱਗੇ ਤੋਂ ਕੋਈ ਦੇਹ ਧਾਰੀ ਗੁਰੂ ਨਹੀਂ ਹੋਏਗਾ। ਜੇ ਗੁਰੂ ਨਹੀਂ ਹੋਏਗਾ ਤਾਂ ਸਿੱਖ ਗੁਰੂ ਕਿਸ ਤਰ੍ਹਾਂ ਬਣ ਸਕਦਾ? ਅੱਜ ਬਾਬੇ ਬਣ ਰਹੇ ਨੇ, ਸਾਧ ਸੰਗਤ ਮਾਫ ਕਰਨਾ। ਅੱਜ ਜਿਨ੍ਹਾਂ ਬਾਬਿਆਂ ਨੂੰ ਅਸੀਂ ਪੂਜ ਰਹੇ ਹਾਂ, ਸੰਤ ਹੈ, ਬ੍ਰਹਮ ਗਿਆਨੀ ਬਣੇ ਹੋਏ ਨੇ, ਉਹ ਗੁਰੂ ਨਾਲ ਉੱਤੋਂ ਬਣੇ ਫਿਰਦੇ ਨੇ। ਪਰ ਨਹੀਂ, ਸਾਡਾ ਗੁਰੂ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ। ਗੁਰੂ ਸਭ ਤੋਂ ਵੱਡਾ ਹੈ, ਗੁਰੂ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜਾ ਫਿਰ ਨਾਮ ਜਪਦਾ ਨਾ, ਉਹਦੇ ਸਾਰੇ ਰੋਗ ਖਤਮ ਹੋ ਜਾਂਦੇ। ਇਹ ਭੁਲੇਖਾ ਨਾ ਕਿਤੇ ਖਾ ਜਾਣਾ ਕਿ ਬਾਣੀ ਦੇ ਵਿੱਚ ਹਉਮੈ ਦੀ ਗੱਲ ਕੀਤੀ ਹੈ, ਬਾਣੀ ਦੇ ਵਿੱਚ ਬੰਦੇ ਨੂੰ ਸਮਝਾਇਆ ਗਿਆ ਹੈ ਕਿ ਸਭ ਤੋਂ ਵੱਡਾ ਭੂਤ ਬੰਦਿਆ ਤੂੰ ਹੈ, ਕਿਤੇ ਹੰਕਾਰ ਹੈ ਨਹੀਂ ਭਾਈ, ਇਹ ਸਿੱਖਿਆ ਦਿੱਤੀ ਜਾ ਰਹੀ। ਮਹਾਰਾਜ ਕਹਿੰਦੇ ਤੂੰ ਭੂਤ ਨਾ ਲੱਭੀ ਭਲਿਆ, ਤੇਰੇ ਨਾਲੋਂ ਵੱਡਾ ਭੂਤ ਹੋਰ ਕੋਈ ਨਹੀਂ, ਤੇਰੇ ਨਾਲੋਂ ਵੱਡਾ ਭੂਤ ਕੋਈ ਨਹੀਂ। ਕਿਉਂਕਿ ਸਾਡੇ ਅੰਦਰ ਜਿਹੜੇ ਵਹਿਮ ਭਰਮ ਪਏ ਨੇ ਨਾ, ਗੁਰੂ ਪਾਤਸ਼ਾਹ ਉਹਨਾਂ ਵਹਿਮਾਂ ਨੂੰ ਦੂਰ ਕਰਦੇ ਨੇ। ਜਿਸ ਤਰ੍ਹਾਂ ਇੱਕ ਟੀਚਰ ਬੱਚੇ ਨੂੰ ਸਮਝਾ ਸਮਝਾ ਕੇ ਜਿਹੜੇ ਉਹਦੇ ਮਨ ਦੇ ਵਿੱਚ ਬੈਠਾ ਹੈ ਕਿ ਮੈਂ ਨਹੀਂ ਪੜ੍ਹ ਸਕਦਾ, ਨਹੀਂ ਪੜ੍ਹ ਸਕਦਾ, ਉਹ ਬੱਚੇ ਨੂੰ ਪੜ੍ਹਾਉਂਦੇ ਨੇ। ਜਿਹੜੇ ਵਿੱਦਿਆ ਤੋਂ ਸੱਖਣੇ ਨੇ ਬਚਪਨ ਵਿੱਚ ਉਹਨਾਂ ਨੂੰ ਪਹਿਲੀ, ਦੂਜੀ, ਤੀਜੀ ਕਲਾਸ, ਚੌਥੀ ਕਲਾਸ, ਜਿਸ ਤਰ੍ਹਾਂ ਉਹ ਸਿਲੇਬਸ ਚੱਕ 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 ਸਕਦਾ, ਉਸ ਤਰ੍ਹਾਂ ਉਹਨੂੰ ਪੜ੍ਹਾਇਆ ਜਾਂਦਾ ਬੱਚਿਆਂ ਨੂੰ। ਫਿਰ ਉਹਨੂੰ ਆਪਣੀ ਥਾਂ 'ਤੇ ਲਿਜਾਇਆ ਜਾਂਦਾ ਜਿੱਥੇ ਟੀਚਰ ਸੀ। ਕੱਲ੍ਹ ਨੂੰ ਬੱਚੇ ਉਹ ਟੀਚਰ ਵੀ ਬਣਨਗੇ ਗਿਆਨ ਇਕੱਤਰ ਕਰਕੇ। ਗੁਰੂ ਦਾ ਕਾਰਜ ਹੈ ਗਿਆਨ ਦੇਣਾ, ਕਿ ਗੁਰੂ ਅੰਧੇਰੇ ਨੂੰ ਦੂਰ ਕਰਦਾ, ਹਨੇਰੇ ਨੂੰ ਦੂਰ ਕਰਦਾ, ਚਾਨਣ ਕਰ ਦਿੰਦਾ। ਗਿਆਨ ਦਾ ਗਿਆਨ ਅੰਜਨ ਗੁਰ ਦਿਆ ਅਗਿਆਨ ਅੰਧੇਰ ਬਿਨਾਸ਼। ਕਹਿੰਦੇ ਸਾਰਾ ਅਗਿਆਨ, ਸਾਰੀ ਅਗਿਆਨਤਾ ਦੂਰ ਹੋ ਜਾਏਗੀ ਜਦੋਂ ਗੁਰੂ ਨੇ ਅੱਖਾਂ ਦੇ ਵਿੱਚ ਸੁਰਮਾ ਪਾਇਆ। ਕਿਹੜਾ ਸੁਰਮਾ ਪਾਈ? ਸੁਰਮਾ ਕਿਹੜਾ ਹੈ? ਹੁਣ ਦੂਜਾ ਨਾ ਸਮਝ ਲੈਣਾ ਸਾਧ ਸੰਗਤ। ਜਦੋਂ ਬੰਦਾ ਇਸੇ ਤਰ੍ਹਾਂ ਸਿੱਧੇ ਅਰਥ ਕਰ ਦੇਗਾ ਫਿਰ ਭੁਲੇਖਾ ਲੱਗ ਜਾਏਗਾ, ਸ਼ਾਇਦ ਸੁਰਮਾ ਪਾਉਣ ਦੇ ਨਾਲ ਹੀ ਅਗਿਆਨਤਾ ਦੂਰ ਹੋ ਜਾਏਗੀ। ਕਹਿੰਦੇ ਨਹੀਂ, ਗਿਆਨ ਅੰਜਨ, ਗਿਆਨ ਰੂਪੀ ਸੁਰਮਾ ਜਦੋਂ ਗੁਰੂ ਨੇ ਅੱਖਾਂ ਵਿੱਚ ਪਾਇਆ, ਉਸ ਵੇਲੇ ਜਿਹੜਾ ਹੈ ਅਗਿਆਨਤਾ ਹੀ ਦੂਰ ਹੋ ਗਈ। ਗਿਆਨ ਰੂਪੀ ਸੁਰਮਾ ਸਸ ਪਰ ਕਹਿੰਦੇ ਸੁਰਮਾ ਪਾ, ਤੂੰ ਰੱਜ ਰੱਜ ਪਾ, ਪਰ ਗਿਆਨ ਦਾ ਸੁਰਮਾ ਪਾਈ ਜਿਹਦੇ ਨਾਲ ਚਾਨਣ ਹੋਏਗਾ। ਹੋ ਸਕਦਾ ਜਿਸ ਸੁਰਮੇ ਨੂੰ ਤੂੰ ਪਾਇਆ ਉਹਨੂੰ ਘਸਾ ਘਸਾ ਕੇ ਬਰੀਕ ਕਰ ਦਿੰਦੇ ਨੇ, ਉਹ ਅੱਖਾਂ ਵਿੱਚ ਕਈ ਵਾਰੀ ਰੜਕਦਾ ਵੀ ਹੈ, ਪਰ ਇਹ ਰੜਕੇਗਾ ਨਹੀਂ। ਇਹ ਉਹਨਾਂ ਦੇ ਰੜਕੇਗਾ ਜਿਹੜੇ ਗੁਰਬਾਣੀ ਅਨੁਸਾਰ ਨਹੀਂ ਚੱਲਦੇ, ਉਹਨਾਂ ਦੇ ਰੜਕਦਾ ਹੈ ਜੀ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਬਚਨ ਅਨੁਸਾਰ ਚੱਲੇ ਉਹਨਾਂ ਦੀ ਅਗਿਆਨਤਾ ਦੂਰ ਹੋ ਜਾਂਦੀ ਹੈ। ਜਿਸ ਤਰ੍ਹਾਂ ਸੱਜਣ ਠੱਗ ਦੀ ਅਗਿਆਨਤਾ ਦੂਰ ਹੋਈ, ਉਹ ਵਾਕਈ ਸੱਜਣ ਬਣ ਗਿਆ। ਠੱਗ ਸ਼ਬਦ ਲੱਥ ਗਿਆ, ਉਹ ਵਾਕਈ ਸੰਤ ਬਣ ਗਿਆ। ਸਮਾਜ ਆਖਦੇ ਨੇ ਜਿਨ੍ਹਾਂ ਨੇ ਮਾਲਕ ਦੇ ਨਾਮ ਨੂੰ ਜਪਣਾ ਕੀਤਾ, ਤਿਨ ਕੇ ਸਭ ਰੋਗ ਗਵਾਏ। ਕਹਿੰਦੇ ਸਾਰੇ ਰੋਗ ਦੂਰ ਹੋ ਜਾਂਦੇ ਨੇ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਕਹਿੰਦੇ ਉਹ ਮੁਕਤ ਹੋ ਜਾਂਦੇ ਨੇ, ਉਹਨਾਂ ਨੂੰ ਪਰਮ ਪਦਵੀ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਹਨੂੰ ਦੇਵਤੇ ਵੀ ਤਰਸਦੇ ਨੇ ਜੀ। ਪਰਮ ਪਦਵੀ ਦੀ ਪ੍ਰਾਪਤੀ, ਮਾਲਕ ਨਾਲ ਅਭੇਦ ਹੋ ਜਾਣਾ। ਮਹਾਰਾਜ ਆਖਦੇ ਨੇ ਉਹ ਜਿਹੜੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ, ਕਿਹੜਾ ਕਾਰਜ ਕਰਨ ਦੇ ਨਾਲ? ਕੇਵਲ ਹਿਰਦੇ ਦੇ ਵਿੱਚ ਰੱਬ ਦੇ ਨਾਮ ਨੂੰ ਵਸਾਉਣ ਦੇ ਨਾਲ। ਉਹ ਤੂੰ ਤੁਰਦਾ ਫਿਰਦਾ ਵੀ ਵਾਹਿਗੁਰੂ ਕਰੀ ਜਾ, ਤੂੰ ਬੈਠਦਾ ਹੋਇਆ ਆਪਣੇ ਹਿਰਦੇ ਵਿੱਚ ਧਿਆਈ ਜਾ, ਕਿਸੇ ਨੂੰ ਪਤਾ ਹੀ ਨਹੀਂ ਲੱਗੇਗਾ। ਹੰਕਾਰ ਫਿਰ ਕਾਹਦਾ? ਇਸ ਤਰ੍ਹਾਂ ਨਾਮ ਜਪਣਾ ਕਿ ਤੇਰੇ ਜੀਭਾ ਰੱਬ ਨੇ ਦਿੱਤੀ ਹੋਈ ਹੈ, ਜੀਭਾ ਦੇ ਨਾਲ ਜਪੀ ਜਾ, ਹਿਰਦੇ ਵਿੱਚ ਧਿਆਈ ਜਾ, ਵਾਹਿਗੁਰੂ ਵਾਹਿਗੁਰੂ ਆਪਣੇ ਮਨ ਵਿੱਚ ਜਪੀ ਜਾ। ਕਹਿੰਦੇ ਇਹ ਵੀ ਤੇਰਾ ਸਿਮਰਨ ਹੈ, ਇਹ ਵੀ ਰੱਬ ਨੂੰ ਯਾਦ ਕੀਤਾ ਜਾ ਰਿਹਾ। ਉਹ ਰੱਬ ਤਾਂ ਅੰਦਰ ਹੀ ਬੈਠਾ ਹੈ ਨਾ, ਉਹ ਤਾਂ ਸਭ ਕੁਝ ਸੁਣ ਰਿਹਾ ਹੈ। ਤੂੰ ਮੁਖ ਤੋਂ ਵਾਹਿਗੁਰੂ ਕਹਿ ਰਿਹਾ, ਉਹ ਸੁਣ ਰਿਹਾ ਹੈ। ਤੂੰ ਕਿਸੇ ਦੀ ਚੁਗਲੀ ਕਰ ਰਿਹਾ ਹੈ, ਰੱਬ ਉਹ ਵੀ ਸੁਣ ਰਿਹਾ। ਸਮਾਜ ਆਖਦੇ ਨੇ ਭਾਈ ਉਹਨਾਂ ਦੇ ਰੋਗ ਦੂਰ ਹੋ ਜਾਂਦੇ ਨੇ। ਕਿਹੜੇ ਰੋਗ ਦੀ ਗੱਲ ਕਰ ਰਹੇ ਪਾਤਸ਼ਾਹ? ਅਗਲਾ ਬਚਨ ਲੈ ਲਈਏ। ਮਹਾਰਾਜ ਕਹਿੰਦੇ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ। ਕਹਿੰਦੇ ਚਾਹੇ ਬ੍ਰਹਮਾ ਹੈ, ਵਿਸ਼ਨ ਹੈ, ਮਹਾਦੇਵ ਹੈ, ਸ਼ਿਵ ਜੀ, ਤ੍ਰੈ ਗੁਣ ਰੋਗੀ। ਗੁਰਬਾਣੀ ਸਾਹਿਬ ਕਹਿੰਦੇ ਇਹ ਵੀ ਰੋਗ ਦੇ ਵਿੱਚ ਹੀ ਰਹੇ। ਕਿਹੜਾ ਰੋਗ? ਵਿੱਚ ਹਉਮੈ ਕਾਜ ਕਮਾਈ। ਕਹਿੰਦੇ ਹੰਕਾਰ ਦੇ ਵਿੱਚ ਹੀ ਕਾਰਜ ਕੀਤੇ, ਹੰਕਾਰ ਦੇ ਵਿੱਚ ਆ ਗਏ।
ਜਿਸ ਪ੍ਰਮਾਤਮਾ ਨੇ ਸੰਸਾਰ 'ਚ ਰੋਟੀ ਲਾਈ ਸੀ, ਭਾਈ ਰੱਬ ਦੇ ਨਾਮ ਨੂੰ ਜਪਾਓ, ਨਾਮ ਨੂੰ ਜਪਾਇਆ ਜਾਵੇ, ਕਹਿੰਦੇ ਉਹ ਸਾਰਾ ਕਾਰਜ ਭੁਲਾ ਦਿੱਤਾ, ਆਪਣੇ ਆਪ ਨੂੰ ਰੱਬ ਬਣਾ ਦਿੱਤਾ। ਜਿਨ ਕੀਏ ਤਿਸੇ ਨਾ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਕਹਿੰਦੇ ਸੋਝੀ ਉਹਨਾਂ ਨੂੰ ਆਉਂਦੀ ਨਹੀਂ ਜਿਹੜੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਦੇ ਨੇ, ਜਿਹੜੇ ਗੁਰੂ ਦੇ ਕਹਿਣ ਅਨੁਸਾਰ ਚੱਲਦੇ ਨੇ। ਇਸ ਕਰਕੇ ਜਦੋਂ ਸਿੱਖੀ ਦੇ ਵਿੱਚ ਕੋਈ ਮਹਾਂਪੁਰਸ਼ ਸੰਤ ਹੈ, ਗੁਰੂ ਵੱਖਰਾ ਹੈ, ਜਿਹੜਾ ਹੈ ਸਿੱਖ ਹੈ ਉਹ ਕੇਵਲ ਸਿੱਖ ਰਹੇਗਾ, ਗੁਰੂ ਦੀ ਪਦਵੀ ਨਹੀਂ ਲੈ ਸਕਦਾ। ਇਸ ਕਰਕੇ ਜਦੋਂ ਰਾਮਲੀਲਾ ਕੀਤੀ ਜਾਂਦੀ, ਜਿਹੜੀ ਗੱਲ ਸੀ ਵਿਚਾਰ ਸੀ, ਉਹਨਾਂ ਦੇ ਵਿੱਚ ਉਹ ਬਣਾਏ ਜਾਂਦੇ ਨੇ, ਨਕਲੀ ਰਾਮ ਬਣਾ ਤਾ, ਮਾਤਾ ਬਣਾ ਦਿੱਤੀ, ਇਸ ਤਰ੍ਹਾਂ। ਪਰ ਸਿੱਖੀ ਦੇ ਵਿੱਚ ਕਦੇ ਗੁਰੂ ਨਾਨਕ ਦੀ ਜਗ੍ਹਾ ਕੋਈ ਬੰਦਾ ਨਹੀਂ ਲੈ ਸਕਦਾ। ਸਾਧ ਸੰਗਤ, ਗੁਰੂ ਸਾਹਿਬਾਂ ਨੂੰ ਛੱਡੀਏ, ਛੋਟੇ ਸਾਹਿਬਜ਼ਾਦਿਆਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ। ਬਾਬਾ ਦੀਪ ਸਿੰਘ, ਬਾਬਾ ਬੰਦਾ, ਬਾਬਾ ਬੁੱਢਾ ਜੀ, ਇਹਨਾਂ ਦੇ ਜਗ੍ਹਾ ਥੋੜ੍ਹੀ ਕੋਈ ਲੈ ਸਕਦਾ। ਕਿਸੇ ਬੰਦੇ ਨੂੰ ਬਣਾ ਦਈਏ ਜੀ ਨਕਲੀ ਦਾ। ਇਹ ਨਾਟਕ ਚੇਟਕ ਨਹੀਂ ਰੱਬ ਦੇ ਪਿਆਰਿਆਂ ਦੇ ਹੋ ਸਕਦੇ। ਬਾਕੀਆਂ ਵਿੱਚੋਂ ਹੁੰਦੇ ਨੇ, ਉਹਨਾਂ ਨੂੰ ਮੁਬਾਰਕ ਹੈ ਭਾਈ, ਪਰ ਅਸਲੀਅਤ 'ਤੇ ਦੇਖਿਆ ਜਾਵੇ ਕੋਈ ਵੀ ਗੁਰੂ ਪੀਰ ਹੈ ਉਹਦੀ ਨਕਲ ਕੋਈ ਨਹੀਂ ਕਰ ਸਕਦਾ, ਉਹਦੇ ਵਰਗਾ ਕੋਈ ਨਹੀਂ ਬਣ ਸਕਦਾ। ਕੋਸ਼ਿਸ਼ ਜ਼ਰੂਰ ਕਰਨੀ ਹੈ, ਪਰ ਇਹ ਨਹੀਂ ਹੈ ਕਿ ਉਹਦਾ ਰੂਪ ਬਣਾ ਕਰਕੇ ਅਸੀਂ ਗੁਰੂ ਨਾਨਕ ਪਾਤਸ਼ਾਹ ਬਣ ਗਏ ਜੀ, ਫਿਰ ਸਾਨੂੰ ਕੋਈ ਨਮਸਕਾਰ ਕਰੀ ਜਾਏ, ਇਸ ਤਰ੍ਹਾਂ ਨਹੀਂ। ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਉਹਨਾਂ ਨੇ ਬਣਾ ਤਾਂ ਦਿੱਤੇ ਹੁੰਦੇ ਨੇ ਜੀ, ਆਹ ਬਣ ਗਿਆ, ਉਹ ਬਣ ਗਿਆ, ਕੋਈ ਰਾਮ ਬਣ ਗਿਆ, ਕੋਈ ਲਕਸ਼ਮਣ ਬਣ ਗਿਆ। ਮਾਫ ਕਰਨਾ, ਕਈ ਵਾਰੀ ਉਹ ਨਸ਼ੇ ਕਰਦਾ ਹੁੰਦਾ, ਉਹਦਾ ਰੂਪ ਦੇਖ ਕਰਕੇ ਕਈ ਵਾਰੀ ਲੈ ਲਿਆ ਜਾਂਦਾ। ਹੁਣ ਤਾਂ ਉਹ ਜਿਹੜੇ ਹਿੰਦੂ ਵੀਰ ਨੇ ਉਹ ਵੀ ਜਾਗ ਰਹੇ ਨੇ। ਦਾਸ ਨੇ ਕਈਆਂ ਦੇ ਇੰਟਰਵਿਊ ਵੀ ਸੁਣੇ ਨੇ, ਜਿਹੜੇ ਉਹਨਾਂ ਦੇ ਨੇ ਕੋਈ ਮੁਖੀ, ਉਹ ਆਖਦੇ ਨੇ ਗਲਤ ਕਾਰਜ ਹੈ। ਇੱਕ ਪਾਸੇ ਤਾਂ ਕਈ ਵਾਰੀ ਉਹ ਜਰਦਾ ਖਾ ਰਿਹਾ ਹੁੰਦਾ, ਦੂਜੇ ਪਾਸੇ ਉਹਨੂੰ ਉੱਤੇ ਬਿਠਾ ਦਿੱਤਾ ਜਾਂਦਾ। ਇਹ ਗਲਤ ਕਾਰਜ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੀ ਜਗ੍ਹਾ ਥੋੜ੍ਹੀ ਕੋਈ ਲੈ ਸਕਦਾ, ਜੋ ਕਾਰਜ ਕਰਕੇ ਉਹਨਾਂ ਵਰਗਾ ਨਾ ਕੋਈ ਬਣ ਸਕਦਾ। ਇਸੇ ਕਰਕੇ ਨਾ ਜਿਹੜੇ ਫਿਲਮਾਂ ਦੇ ਵਿੱਚ ਜਿਸ ਤਰ੍ਹਾਂ ਫਿਲਮ ਦਿਖਾਈ ਜਾਂਦੀ, ਉਹਦੇ ਵਿੱਚ ਕੋਈ ਛੋਟੇ ਸਾਹਿਬਜ਼ਾਦੇ ਜੋ ਪੰਜ ਪਿਆਰੇ ਬਣ ਜਾਂਦੇ, ਪਰ ਇਸ ਤਰ੍ਹਾਂ ਨਹੀਂ ਹੋ ਸਕਦਾ ਸਰ। ਮਾਫ ਕਰਨਾ, ਇੱਧਰ ਕਾਰਟੂਨ ਬਣਾ ਦਿੱਤੇ, ਛੋਟੇ ਸਾਹਿਬਜ਼ਾਦਿਆਂ ਨੂੰ ਫਿਲਮਾਂ ਦੇ ਵਿੱਚ ਕਾਰਟੂਨ ਬਣਾ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਫੋਟੋ ਜਿਹੀ ਦਿਖਾ ਕੇ ਤਾਂ ਇੱਧਰ ਬਾਬਾ ਦੀਪ ਸਿੰਘ ਦਾ ਖੰਡਾ ਦਿਖਾ ਦਿੱਤਾ ਗਿਆ। ਕੋਈ ਬਾਬਾ ਦੀਪ ਸਿੰਘ ਦੀ ਜਗ੍ਹਾ ਲੈ ਸਕਦਾ ਹੈ? ਤਾਂ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਇਤਨਾ ਕੁਛ ਕੀਤਾ, ਵੱਡੇ ਸਾਹਿਬਜ਼ਾਦੇ ਉਹਨਾਂ ਨੂੰ ਕਾਰਟੂਨ ਬਣਾ ਕੇ ਫਿਲਮਾਂ ਵਿੱਚ ਪੇਸ਼ ਕੀਤਾ ਜਾ ਰਿਹਾ। ਕਿਤਨੀ ਸਾਧ ਸੰਗਤ ਮੱਤ ਮਾਰੀ ਗਈ ਸਾਡੀ। ਉਹ ਕਾਰਟੂਨ ਥੋੜ੍ਹੀ ਸਨ, ਉਹ ਤਾਂ ਜਿੰਦੀਆਂ ਜਾਗਦੀਆਂ ਮਿਸਾਲਾਂ ਨੇ ਜਿਹਦੀਆਂ ਅਜੇ ਵੀ ਜਗ ਰਹੀਆਂ ਨੇ, ਨਾ ਉਹ ਬੁਝਣਗੀਆਂ ਨਾ ਬੁਝ ਰਹੀਆਂ ਨੇ। ਪਰ ਅਸੀਂ ਉਹਨਾਂ ਦੇ ਸਾਧ ਸੰਗਤ ਕਾਰਟੂਨ ਜੇ ਬਣਾ ਕੇ ਅਸੀਂ ਦੇਖ ਵੀ ਰਹੇ ਹਾਂ। ਦੇਖੋ ਜੇ ਇਹਦੇ ਨਾਲ ਪ੍ਰਚਾਰ ਹੋਏਗਾ ਕਿ ਇੱਦਾਂ ਦੇ ਕਾਰਜ ਗੁਰੂ ਨਾਨਕ ਪਾਤਸ਼ਾਹ ਨੇ ਕੀਤੇ, ਦਸਮ ਪਾਤਸ਼ਾਹ ਨੇ ਕੀਤੇ, ਕਰ ਸਕਦੇ ਸਨ।
ਅਸੀਂ ਆਖਦੇ ਹਾਂ ਫਿਲਮਾਂ ਦਾ ਯੁੱਗ ਆ ਗਿਆ ਜੀ, ਅੱਜ ਬੱਚਿਆਂ ਨੂੰ ਛੇਤੀ ਸਮਝ ਲੱਗ ਜਾਂਦਾ। ਸਾਧ ਸੰਗਤ, ਗੁਰੂ ਨਾਨਕ ਪਾਤਸ਼ਾਹ ਨਾਲੋਂ ਵੱਡਾ ਪ੍ਰਚਾਰਕ ਕੌਣ ਹੋਏਗਾ? ਉਹਦੇ ਨਾਲੋਂ ਗੁਰੂ ਨਾਨਕ ਪਾਤਸ਼ਾਹ ਨਾਲੋਂ ਜ਼ਿਆਦਾ ਉਦਾਸੀਆਂ ਕਿਹਨੇ ਕੀਤੀਆਂ ਹੋਏਗਾ? ਪੈਦਲ ਪ੍ਰਚਾਰ ਇਤਨਾ ਕਿਹਨੇ ਕੀਤਾ ਹੋਏਗਾ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਸੋਝੀ ਨਹੀਂ ਸੀ ਪ੍ਰਚਾਰ ਕਿੱਦਾਂ ਕਰੀਦਾ। ਪ੍ਰਚਾਰ ਕਰਨ ਦਾ ਤਰੀਕਾ ਹੀ ਹੈ ਘਰੋਂ ਘਰੀ ਜਾ ਕਰਕੇ ਪ੍ਰਚਾਰ ਕਰਨਾ, ਇਹੀ ਤਰੀਕਾ ਹੈ ਸਾਧ ਸੰਗਤ। ਲੋਕਾਂ ਨੂੰ ਪ੍ਰੇਰ ਕਰਕੇ ਇੱਧਰ ਲੈ ਕੇ ਆਉਣਾ। ਗੁਰਸਿੱਖੀ ਵਾਲੇ ਜਿਹੜੀ ਹੈ ਲੋਕਾਂ ਨੂੰ ਸੋਝੀ ਦੇਣੀ, ਭਾਈ ਸਾਡੇ ਵਿੱਚ ਕੋਈ ਭਰਮ ਨਹੀਂ, ਕੋਈ ਊਚ ਜਾਤ ਨੀਚ ਜਾਤ ਨਹੀਂ ਹੈ ਸਿੱਖੀ ਦੇ ਵਿੱਚ। ਇੱਥੇ ਇੱਕੋ ਹੀ ਥਾਂ ਤੇ ਲੰਗਰ ਛਕਿਆ ਜਾਂਦਾ, ਉਹ ਗੱਲ ਵੱਖਰੀ ਹੈ। ਅੱਜ ਸਿੱਖੀ ਦੇ ਵਿੱਚੋਂ ਇਹ ਗੱਲਾਂ ਉੱਡ ਗਈਆਂ ਨੇ। ਤਾਈਓ ਤਾਂ ਜਿਸ ਤਰ੍ਹਾਂ ਕਹਿ ਦਈਏ ਕਿ ਅੰਬੇਦਕਰ ਸਿੱਖੀ ਧਾਰਨ ਕਰਨ ਲੱਗਾ ਸੀ, ਡਾਕਟਰ ਅੰਬੇਦਕਰ ਜਿਹਨੇ ਸਾਧ ਸੰਗਤ ਸੰਵਿਧਾਨ ਲਿਖਿਆ, ਉਹ ਸਿੱਖੀ ਧਾਰਨ ਕਰਨੀ ਸੀ, ਪਰ ਇਹੀ ਕਾਰਨਾਂ ਕਰਕੇ ਉਹ ਸਿੱਖੀ ਛੱਡ ਕੇ ਬੁੱਧ ਧਰਮ ਜਿਹੜਾ ਹੈ ਉਹਨੂੰ ਉਹ ਅਪਣਾ ਲਿਆ ਸੀ। ਉਹ ਆਖਣ ਲੱਗਾ ਇੱਧਰ ਵੀ ਜਾਤ ਪਾਤ ਉਤਨੀ ਕੁ ਹੈ ਜਿਤਨੀ ਬਾਕੀਆਂ ਵਿੱਚ ਹੈ, ਫਿਰ ਮੈਂ ਇੱਧਰ ਕਿਉਂ ਆਵਾਂ? ਉਹ ਛੱਡ ਗਿਆ ਸੀ ਸਾਧ, ਨਹੀਂ ਤਾਂ ਉਹਨੂੰ ਸਿੱਖ ਬਣਨਾ ਸੀ, ਅੰਮ੍ਰਿਤ ਛਕਣਾ ਸੀ, ਅੰਮ੍ਰਿਤਧਾਰੀ ਸਿੰਘ ਬਣਨਾ ਸੀ। ਮਾਫ਼ ਕਰਨਾ, ਕੁਛ ਹਾਲਾਤ ਇੱਦਾਂ ਦੇ ਬਣ ਗਏ। ਪਰ ਗੁਰੂ ਨਾਨਕ ਪਾਤਸ਼ਾਹ ਵਰਗਾ ਹੋਕਾ ਕਿਸੇ ਨੇ ਦਿੱਤਾ ਜਿਹੜੇ ਮਰਦਾਨੇ ਨੂੰ ਲੈ ਕੇ ਤੁਰੇ ਸਨ, ਕੋਹੜ ਪਹਿਲੋਂ ਹੀ ਖਤਮ ਕਰ ਦਿੱਤਾ ਜਾਤ ਪਾਤ। ਇਸ ਤਰ੍ਹਾਂ ਦੀ ਵਿਚਾਰਧਾਰਾ ਜਦੋਂ ਸੰਸਾਰ ਵਿੱਚ ਜਾਏਗੀ ਕਿ ਇੱਕੋ ਹੀ ਥਾਲੀ 'ਚ ਇੱਕੋ ਹੀ ਥਾਂ 'ਤੇ ਬਹਿ ਕੇ ਖਾ ਰਹੇ ਨੇ, ਇੱਕੋ ਹੀ ਲੰਗਰ ਹਾਲ ਦੇ ਵਿੱਚ ਬੈਠੇ ਨੇ, ਇੱਕੋ ਹੀ ਥਾਂ 'ਤੇ ਪੰਗਤ ਕੀਤੀ ਜਾ ਰਹੀ, ਸੰਗਤ ਕੀਤੀ ਜਾ ਰਹੀ, ਤਾਂ ਸਾਧ ਸੰਗਤ ਲੋਕੀ ਆਉਣਗੇ ਜਦੋਂ ਘਰੋਂ ਘਰੀ ਉਪਦੇਸ਼ ਜਾਏਗਾ। ਲੋੜਵੰਦ ਦੀ ਮਦਦ ਕੀਤੀ ਜਾ ਰਹੀ ਹੈ, ਧੀਆਂ ਦੇ ਵਿਆਹ ਨਹੀਂ ਹੋ ਰਹੇ ਕੀਤੇ ਜਾਣਗੇ, ਕੋਈ ਬਿਮਾਰ ਹੈ ਉਹਦਾ ਇਲਾਜ ਕੀਤਾ ਜਾਏਗਾ। ਪਰ ਮਾਫ਼ ਕਰਨਾ ਸਾਧ ਸੰਗਤ ਗੋਲਕਾਂ ਤੱਕ ਰਹਿ ਗਏ ਸੀਮਤ, ਅੱਗੇ ਤਾਂ ਵਿਚਾਰ ਕੋਈ ਜਾ ਹੀ ਨਹੀਂ ਰਹੀ। ਜਿਹੜੇ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਨੇ ਦਸਮ ਪਾਤਸ਼ਾਹ ਤੱਕ ਚਲਾਏ ਸੀ, ਲੰਗਰ ਦੀ ਮਰਿਆਦਾ, ਲੋੜਵੰਦ ਦੀ ਮਦਦ, ਉਹ ਸਭ ਹੀ ਖੰਭ ਲਾ ਕੇ ਉੱਡ ਗਏ ਨੇ, ਉਹ ਤਾਂ ਹੈ ਹੀ ਨਹੀਂ। ਫਿਰ ਲੋਕੀ ਸਿੱਖੀ ਕਿੱਦਾਂ ਧਾਰਨ ਕਰਨਗੇ, ਕਿੱਦਾਂ ਕਿਸੇ ਨੂੰ ਸੋਝੀ ਆਏਗੀ, ਕਿੱਦਾਂ ਕੋਈ ਸਿੱਖੀ ਵੱਲ ਆਏਗਾ? ਇਹ ਵਿਚਾਰਨ ਦੀ ਲੋੜ ਹੈ ਸਾਧ ਸੰਗਤ। ਸਮਾਜ ਆਖਦੇ ਹਨ ਕਿ ਭਾਈ ਗੁਰੂ ਦੀ ਪਦਵੀ ਕੋਈ ਨਹੀਂ ਲੈ ਸਕਦਾ, ਸੋਝੀ ਉਹਨੂੰ ਆਏਗੀ ਜਿਹੜਾ ਗੁਰੂ ਦੀ ਮੱਤ ਗ੍ਰਹਿਣ ਕਰੇਗਾ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਗੁਰ ਪ੍ਰਸਾਦਿ ਕੋ ਵਿਰਲਾ ਛੂਟੇ, ਤਿਸ ਜਨ ਕੋ ਹਉ ਬਲਿਹਾਰੀ। ਗੁਰੂ ਦੀ ਕਿਰਪਾ ਦੇ ਨਾਲ ਇਸ ਰੋਗ ਤੋਂ ਕੋਈ ਵਿਰਲਾ ਬਚਦਾ। ਕਿਹੜਾ ਰੋਗ? ਔਰ ਰਹਾਉ ਵਾਲੀਆਂ ਤੁਕਾਂ ਦੇ ਵਿੱਚ ਪਾਤਸ਼ਾਹ ਨੇ ਸਮਝਾਉਣਾ ਕੀਤਾ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਕਹਿੰਦੇ ਉਹਨਾਂ ਦੇ ਹੰਕਾਰ ਰੂਪੀ ਰੋਗ ਜਿਹੜਾ ਉਹ ਨਾਸ਼ ਹੋ ਜਾਂਦਾ, ਖਤਮ ਹੋ ਜਾਂਦਾ, ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਗ੍ਰਹਿਣ ਕੀਤਾ। ਨਹੀਂ ਤਾਂ ਇਸ ਹੰਕਾਰ ਦੇ ਰੋਗ ਦੇ ਵਿੱਚ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ ਜਿਨ ਕੀਏ ਤਿਸੇ ਨ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ।